ਤੇਲ ਪਵਾਓ ਤੇ ਇਹ ਨਵਾਂ ਹੀਰੋ ਮੋਟਰਸਾਈਕਲ ਆਪਣੇ ਘਰ ਲੈ ਜਾਓ ਤੇ ਇਸ ਤੋਂ ਇਲਾਵਾ ਹੋਰ ਇੱਕ ਸੌ ਇਨਾਮ ਵੀ ਤੁਸੀਂ ਆਪਦੇ ਨਾਮ ਕਰ ਸਕਦੇ ਹੋ। ਕਿਸਾਨ ਫਿਲਿੰਗ ਸਟੇਸ਼ਨ ਅਲਾਲ ਰੋਡ ਸ਼ੇਰਪੁਰ ਦੇ ਉੱਪਰ ਇੱਕ free lucky draw coupon scheme ਚੱਲ ਰਹੀ ਹੈ। ਜੇਕਰ ਤੁਸੀਂ ਇਸ ਪੰਪ ਤੋਂ ਜਾਂ ਪੈਟਰੋਲ ਜਾਂ ਡੀਜ਼ਲ ਪਵਾਉਂਦੇ ਹੋ ਤਾਂ ਇਸ ਨਾਲ ਤੁਹਾਨੂੰ ਇੱਕ ਲੱਕੀ ਡਰਾ ਕੂਪਨ ਬਿਲਕੁਲ ਫ੍ਰੀ ਦਿੱਤਾ ਜਾਵੇਗਾ, ਜਿਸ ਦੇ ਵਿੱਚੋਂ ਇਹ ਇੱਕ ਸੌ ਇੱਕ ਇਨਾਮ ਨਿਕਲਣਗੇ ਤੇ ਨਾਲ ਇਹ ਨਵਾਂ ਚਮਕਦਾ ਧਮਕਦਾ ਹੀਰੋ ਮੋਟਰਸਾਈਕਲ ਵੀ ਹੈ। ਇਸ ਮੋਟਰਸਾਈਕਲ ਤੋਂ ਇਲਾਵਾ ਪੰਜਾਹ ਲੋਕਾਂ ਨੂੰ ਸੌ ਸੌ ਰੁਪਏ ਦਾ ਫ੍ਰੀ ਪੈਟਰੋਲ ਅਤੇ ਤੀਹ ਸਰਵੋ ਤੇਲ ਇੱਕ ਇੱਕ ਲੀਟਰ ਦਿੱਤੇ ਜਾਣਗੇ ਅਤੇ ਇਸ ਤੇਲ ਦੇ ਨਾਲ ਦਸ ਬ੍ਰਾਂਡਡ ਹਿੰਦੁਸਤਾਨ ਪ੍ਰੈਸਾਂ ਵੀ ਮਿਲਣਗੀਆਂ ਤੇ ਨਾਲ ਛੱਤ ਵਾਲੇ ਪੰਜ ਪੱਖੇ ਵੀ ਮਿਲਣਗੇ ਤੇ ਇਹਨਾਂ ਪੱਖਿਆਂ ਦੇ ਨਾਲ ਨਾਲ ਚਾਰ ਬਿਜਲੀ ਵਾਲੇ ਇੰਡਕਸ਼ਨ ਚੁੱਲ੍ਹੇ ਵੀ ਮਿਲ ਜਾਣਗੇ ਤੇ ਨਾਲ ਇੱਕ ਖੇਤਾਂ ਦੀ ਸ਼ਾਨ ਹੀਰੋ ਸਾਈਕਲ ਵੀ ਹੋਵੇਗਾ, ਜਿਹੜਾ ਤੁਸੀਂ ਇਸ ਕੂਪਨ ਦੇ ਜ਼ਰੀਏ ਆਪਦੇ ਨਾਮ ਕਰ ਸਕਦੇ ਹੋ। ਅਤੇ ਇਹ ਜੋ ਸਮਾਨ ਹੋਵੇਗਾ, ਇਹ ਸਾਰਾ ਸਮਾਨ ਬਿਲਕੁਲ ਬ੍ਰਾਂਡਡ ਹੋਵੇਗਾ, ਜਿਸ ਦੀ ਤੁਸੀਂ ਅਕਸਰ ਆਪਣੇ ਘਰਾਂ ਦੇ ਵਿੱਚ ਵਰਤੋਂ ਕਰਦੇ ਹੋ ਤੇ ਇਸ ਸਮਾਨ ਦੀ ਫੁੱਲ ਗਾਰੰਟੀ ਵੀ ਹੋਵੇਗੀ। ਸ਼ੇਰਪੁਰ ਦੇ ਸਾਰੇ ਲੋਕਾਂ ਦੇ ਨਿਗਾਹਾਂ ਇਸ ਟਾਈਮ ਨਵੇਂ ਹੀਰੋ ਮੋਟਰਸਾਈਕਲ ਦੇ ਉੱਤੇ ਟਿਕੀਆਂ ਹੋਈਆਂ ਨੇ ਤੇ ਤੁਸੀਂ ਵੀ ਇਸ ਮੋਟਰਸਾਈਕਲ ਨੂੰ ਆਪਦੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਅਗਰ ਤੁਸੀਂ ਇਸ ਮੋਟਰਸਾਈਕਲ ਨੂੰ ਜਿੱਤਣਾ ਚਾਹੁੰਦੇ ਹੋ ਤਾਂ ਅੱਜ ਹੀ ਜਾਓ ਕਿਸਾਨ ਫਿਲਿੰਗ ਸਟੇਸ਼ਨ ਅਲਾਲ ਰੋਡ ਸ਼ੇਰਪੁਰ ਦੇ ਉੱਪਰ ਤੇ ਤੇਲ ਪਵਾਓ ਤੇ ਆਪਣਾ ਫ੍ਰੀ ਲੱਕੀ ਕੂਪਨ ਪ੍ਰਾਪਤ ਕਰੋ। ਇਸ ਫ੍ਰੀ ਲੱਕੀ ਕੂਪਨ ਦਾ ਡਰਾ ਉਨੱਤੀ ਸਤੰਬਰ ਨੂੰ ਇਲਾਕੇ ਦੀ ਆ ਪੰਚਾਇਤਾਂ ਦੀ ਹਾਜ਼ਰੀ ਦੇ ਵਿੱਚ ਅਲਾਲ ਰੋਡ ਸ਼ੇਰਪੁਰ ਪੰਪ ਦੇ ਉੱਤੇ ਕੱਢਿਆ ਜਾਵੇਗਾ। ਅੱਜ ਹੀ ਪੰਪ ਦੇ ਉੱਤੇ ਜਾਓ ਤੇ ਆਪਣੀ ਕਿਸਮਤ ਚਮਕਾਓ।